ਤੁਸੀਂ ਜੁੜੇ ਹੋ ਪ੍ਰਾਈਮ ਸਵੇਰਾ ਦੇ ਨਾਲ ਤੇ ਮੈਂ ਹਾਂ ਤਰਸੇਮ ਸਿੰਘ ਭੋਪਾਲ। ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਸਰਕਾਰੀ ਐਮੀਨੈਂਸ ਸਕੂਲ ਖਡੂਰ ਸਾਹਿਬ ਦੇ ਵਿੱਚ ਖੜੇ ਆ ਔਰ ਖਡੂਰ ਸਾਹਿਬ ਹਲਕੇ ਦੇ ਵਿੱਚ ਇਸ ਵੇਲੇ ਤਾਂ ਪੱਚੀ ਪਰਸੈਂਟ ਦੇ ਕਰੀਬਨ ਜਿਹੜੀ ਆ ਵੋਟ ਪਰਸੈਂਟਿੰਗ ਜਿਹੜੀ ਪੱਚੀ ਪਰਸੈਂਟ ਭੁਗਤ ਚੁੱਕੀ ਆ ਔਰ ਲੋਕ ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੇ ਆਪਣੀਆਂ ਵੋਟਾਂ ਜਿਹੜੀਆਂ ਪਾਉਣ ਆ ਰਹੇ ਨੇ। ਲੋਕਾਂ ਦੇ ਵਿੱਚ ਉਤਸ਼ਾਹ ਔਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਵਾ ਉਹਨਾਂ ਦਾ ਵੀ ਵੋਟ ਪਾ ਕੇ ਆਏ ਨੇ ਇੰਨੀ ਗਰਮੀ ਦੇ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ, ਕੀ ਵੋਟ ਪਾ ਕੇ ਆਏ ਜੀ?
ਹਾਂਜੀ, ਵੋਟ ਅਜੇ ਪਾਉਣੀ ਆ ਹਜੇ।
ਅੱਛਾ। ਤੇ ਰਸ਼ ਜ਼ਿਆਦਾ ਵਾ?
ਰਸ਼ ਹੀ ਬਹੁਤ ਆ। ਹਾਂਜੀ।
ਤੇ ਫਿਰ ਵਾਪਸ ਜਾ ਰਹੇ ਕਿ ਮੁੜ ਕੇ ਆਓਗੇ ਦੁਬਾਰੇ?
ਨਾ, ਮੁੜ ਕੇ ਆਵਾਂਗੇ ਤਿੰਨ ਵਜੇ।
ਅੱਛਾ, ਤੁਹਾਡਾ ਇਰਾਦਾ ਵੀ ਹੁਣ ਦੋ ਰਸ਼ ਹੈ ਤੇ ਰਸ਼ ਨਿਕਲ ਜਾਵੇ ਤੇ ਫਿਰ ਆਉਣਾ।
ਆਹੋ। ਹਾਂ।
ਤੇ ਪਾਣੀ ਪੂਣੀ ਬਹਿਣ ਖਲੋਣ ਦਾ ਸਾਰੀ ਸੁਵਿਧਾ ਹੈ?
ਨਾ ਨਾ, ਵਧੀਆ, ਪਾਣੀ ਪੀ ਲਿਆ ਬਸ।
ਤੁਸੀਂ ਵੇਖਿਆ, ਅਸੀਂ ਗੱਲਬਾਤ ਕੀਤੀ ਆ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ ਔਰ ਵੋਟ ਪਾਉਣ ਆਏ ਜਿਹੜੇ ਵਿਅਕਤੀ ਸੀਗੇ, ਅੰਦਰ ਜ਼ਿਆਦਾ ਰਸ਼ ਹੋਣ ਕਰਕੇ, ਕੈਮਰਾਮੈਨ ਨੂੰ ਕਹੂੰਗਾ ਮੇਰੇ ਨਾਲ ਆ ਜਾਓ, ਅੰਦਰ ਜ਼ਿਆਦਾ ਰਸ਼ ਹੋਣ ਕਰਕੇ ਵੋਟ ਉਹ ਦੋ ਤਿੰਨ ਘੰਟੇ ਬਾਅਦ ਫਿਰ ਦੁਬਾਰੇ ਵੋਟ ਪਾਉਣ ਆਉਣਗੇ। ਔਰ ਪ੍ਰਸ਼ਾਸਨ ਨੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਸੀਗੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ। ਦੇਖੋ, ਠੰਡੇ ਮਿੱਠੇ ਪਾਣੀ ਦਾ ਜਿਹੜਾ ਵਾ ਪ੍ਰਬੰਧ ਕੀਤਾ ਗਿਆ ਵਾ ਔਰ ਲੋਕਾਂ ਨੂੰ ਰਸਤਾ ਦੱਸਣ ਵਾਸਤੇ ਕਿ ਕਿਹੜੀ ਵੋਟ ਕਿੱਧਰ ਪੈਣੀ ਆ, ਕਿਹੜੇ ਪਾਸੇ ਕਿਹੜੇ ਬੂਥ ਦੇ ਵਿੱਚ ਜਾਣਾ, ਉਹਦੇ ਵਿੱਚ ਖਾਸ ਤੌਰ ਤੇ ਵਲੰਟੀਅਰ ਜਿਹੜੇ ਸਕੂਲ ਵੱਲੋਂ ਲਾਏ ਗਏ ਨੇ ਔਰ ਉਹ ਲੋਕਾਂ ਦੀ ਸੁਵਿਧਾ ਦੇ ਵਿੱਚ ਵੋਟ ਪਾਉਣ ਦੇ ਵਿੱਚ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਸਕੂਲ ਵੱਲੋਂ ਲਾਏ ਗਏ ਵਲੰਟੀਅਰ?
ਹਾਂਜੀ।
ਤੇ ਕੀ ਕੰਮ ਆ ਤੁਹਾਡਾ ਇੱਥੇ?
ਸਰ, ਸਾਨੂੰ ਇੱਥੇ ਸਕੂਲ ਵੱਲੋਂ ਨਾ ਲੋਕਾਂ ਦੀ ਸਹਾਇਤਾ ਕਰਨ ਨੂੰ ਰੱਖਿਆ ਗਿਆ ਵੀ ਜਿਵੇਂ ਕਿ ਕੋਈ ਇਨਸਾਨ ਹੁੰਦਾ ਕਿ ਜਿਹੜਾ ਥੋੜ੍ਹਾ ਕਈ ਵਾਰ ਘੱਟ ਪੜ੍ਹਿਆ ਹੋਵੇ ਜਾਂ ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਸਾਡੀ ਵੋਟ ਕਿਹੜੇ ਬੂਥ ਵਿੱਚ ਹੈ। ਅਸੀਂ ਇਸ ਕਰਕੇ ਉਹਨਾਂ ਨੂੰ ਦੱਸ ਰਹੇ ਹਾਂ ਵੀ ਕਈ ਵਾਰ ਕੁਝ ਕੁ ਬੂਥ ਉੱਧਰਲੇ ਪਾਸੇ, ਕੁਝ ਕੁ ਬੂਥ ਇੱਧਰਲੇ ਪਾਸੇ ਆ। ਅਸੀਂ ਉਹਨੂੰ ਉਹਨਾਂ ਨੂੰ ਦੱਸਣ ਲਈ ਖਲੋਤੇ ਹਾਂ। ਜਿਵੇਂ ਆਂਟੀ ਹੁਣੇ ਨਾ ਹੁਣ ਦੱਸਿਆ ਵੀ ਇਹਨਾਂ ਦਾ ਬੂਥ ਉੱਧਰਲੇ ਪਾਸੇ ਆ, ਤਾਂ ਹੁਣ ਇਹਨਾਂ ਨੇ ਉੱਧਰਲੇ ਪਾਸੇ ਆਪਣੀ ਵੋਟਿੰਗ ਕਰਨ ਜਾਣੀ ਹੈ।
ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ, ਜਿਸ ਤਰ੍ਹਾਂ ਵਲੰਟੀਅਰ ਲਾਏ ਨੇ ਔਰ ਜਿਹੜੇ ਲੋਕ ਇੰਨੀ ਗਰਮੀ ਦੇ ਵਿੱਚ ਖੱਜਲ ਖੁਆਰ ਨਾ ਹੋਣ ਔਰ ਇਹ ਇੱਥੋਂ ਪਹਿਲਾਂ ਆਉਂਦਿਆਂ ਨੂੰ ਪੁੱਛ ਲੈਂਦੇ, ਤੁਸੀਂ ਵੋਟ ਪਾਉਣ ਆਏ ਹੋ, ਕਿਹੜਾ ਤੁਹਾਡਾ ਬੂਥ ਹੈ, ਉਧਰਲੇ ਪਾਸੇ ਭੇਜ ਦਿੰਦੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਲੋਕ ਵੋਟ ਪਾਉਣ ਵਾਲੇ ਜਿਹੜੇ ਖੱਜਲ ਖੁਆਰ ਨਾ ਹੋਣ। ਔਰ ਹਰ ਥਾਂ ਤੇ ਹਰ ਤਰ੍ਹਾਂ ਦੀ ਸਹੂਲਤ ਆ। ਇੱਥੇ ਬੀਐਲਓ ਸਾਹਿਬ ਦਾ ਵੱਖਰਾ ਕਾਊਂਟਰ ਲੱਗਾ ਹੋਇਆ ਵਾ, ਜੇ ਕਿਸੇ ਨੂੰ ਕੋਈ ਮੁਸ਼ਕਲ ਆਵੇ ਤਾਂ ਉਹ ਇੱਥੋਂ ਆ ਕੇ ਆਪਣੀ ਪੁੱਛ ਪੜਤਾਲ ਕਰ ਸਕਦਾ ਔਰ ਆਪਣੀ ਵੋਟ ਬਾਰੇ ਜਾਣਕਾਰੀ ਲੈ ਸਕਦਾ। ਕਈ ਜਿਸ ਤਰ੍ਹਾਂ ਕਈਆਂ ਦਾ ਕੋਈ ਨਾਂ ਗਲਤ ਹੁੰਦਾ ਵਾ ਜਾਂ ਕਿਸੇ ਵੇਲੇ ਕੋਈ ਵੋਟ ਲੱਭਦੀ ਨਹੀਂ, ਉਹ ਇਹਨਾਂ ਦੇ ਨਾਲ ਆ ਕੇ ਸੰਪਰਕ ਕਰ ਸਕਦਾ ਔਰ ਇੱਥੇ ਪੂਰਾ ਇੰਤਜ਼ਾਮ ਕੀਤਾ ਗਿਆ। ਔਰ ਮੈਂ ਹੁਣ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ VOTING ਹੋ ਰਹੀ ਆ ਔਰ ਦੇਖ ਸਕਦੇ ਜੇ ਲੰਮੀਆਂ ਕਤਾਰਾਂ ਜਿਹੜੀਆਂ ਵਾ ਉਹ ਲੱਗੀਆਂ ਹੋਈਆਂ ਨੇ। ਲੋਕ ਬੜੇ ਉਤਸ਼ਾਹ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੇ ਵੋਟ ਪਾਉਣ ਨੂੰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਤੇ ਇੱਥੇ ਪੱਖਿਆਂ ਦਾ ਔਰ ਹਵਾ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਵਾ, ਬੈਠਣ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਜੇ ਲਾਈਨਾਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਔਰ ਵੋਟ ਪਾਉਣ ਲਈ ਲੋਕ ਜਿਹੜੇ ਆ ਇਹਨਾਂ ਲਾਈਨਾਂ ਦੇ ਵਿੱਚ ਖੜੇ ਨੇ ਔਰ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਆਓ ਕਰਦੇ ਆ ਗੱਲਬਾਤ ਤੇ ਜਿਹੜੇ ਭੈਣ ਜੀ ਹੋਣੀ ਵੋਟਾਂ ਪਾਉਣ ਆਏ, ਮੈਂ ਪੁੱਛਦਾ ਕਿ ਵੋਟ ਪਾ ਲਈ ਹੈ ਕਿ ਪਾਉਣੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣ ਜੀ, ਵੋਟ ਪਾ ਲਈ ਹੈ ਕਿ ਅਜੇ ਪਾਉਣੀ ਹੈ?
ਨਹੀਂ, ਪਾਉਣੀ ਹੈ ਜੀ।
ਅੱਛਾ, ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ।
ਹਾਂ, ਤੇ ਕਿੰਨੇ ਕੁ ਚਿਰ ਬਾਅਦ ਲੱਗਦਾ ਤੁਹਾਡੀ ਵਾਰੀ ਆ ਜਾਏਗੀ?
ਅਜੇ ਤੇ ਇੱਥੇ ਘੰਟਾ ਹੋ ਗਿਆ ਆਇਆਂ ਨੂੰ।
ਅੱਛਾ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਪਾਣੀ ਦੇ, ਬਹਿਣ ਖਲੋਣ ਦੇ?
ਠੀਕ ਆ, ਪ੍ਰਬੰਧ ਬਹੁਤ ਵਧੀਆ ਆ।
ਦੇਖੋ, ਇਹਦੇ ਤੋਂ ਪਤਾ ਲੱਗ ਸਕਦਾ ਕਿ ਇੱਕ ਘੰਟਾ ਪਹਿਲਾਂ ਤੋਂ ਆ ਕੇ ਉਹ ਬੈਠੇ ਹੋਏ ਨੇ ਔਰ ਅਜੇ ਉਹ ਆਪਣੀ ਵਾਰੀ ਦੀ ਇੰਤਜ਼ਾਰ ਦੇ ਵਿੱਚ ਨੇ। ਇਹਦੇ ਤੋਂ ਪਤਾ ਲੱਗਦਾ ਕਿ ਲੋਕਾਂ ਨੂੰ ਬੜਾ ਉਤਸ਼ਾਹ ਆ ਵੋਟ ਪਾਉਣ ਵਾਸਤੇ ਤੇ ਲਾਈਨਾਂ ਤੋਂ ਵੀ ਤੁਸੀਂ ਦੇਖ ਸਕਦੇ ਜੇ ਲੰਮੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ। ਹੁਣ ਸਰਦਾਰ ਜੀ ਹੋਣੀ ਜਿਹੜੇ ਆ ਉਹ ਵੋਟ ਪਾ ਕੇ ਆਏ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਚਿਰ ਇਹਨਾਂ ਨੂੰ ਵੇਟ ਕਰਨੀ ਪਈ ਔਰ ਕਿੰਨਾ ਟਾਈਮ ਲੱਗਾ ਵੋਟ ਪਾਉਣ ਦਾ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਤੇ ਬਾਅਦ ਵੀ ਆ ਦਸ ਮਿੰਟ ਲੱਗੇ ਵੋਟ ਪਾਉਣ ਲੱਗਾ।
ਅੱਛਾ, ਬਹੁਤਾ ਚਿਰ ਵੇਟ ਨਹੀਂ ਕਰਨੀ ਪਈ।
ਹਾਂਜੀ। ਨਹੀਂ ਜੀ।
ਕੀ ਪ੍ਰਸ਼ਾਸਨ ਨੇ ਜਿਹੜੇ ਪ੍ਰਬੰਧ ਪਾਣੀ ਦੇ, ਪੱਖਿਆਂ ਦੇ, ਅਹ ਸਾਰੇ ਪ੍ਰਬੰਧ ਠੀਕ ਕੀਤੇ ਹੋਏ ਨੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਪ੍ਰੋਗਰਾਮ ਬਹੁਤ ਚ- ਸਹੀ ਚੱਲ ਰਿਹਾ, ਵਧੀਆ।
ਤੁਹਾਨੂੰ ਦਿੱਕਤ ਪਰੇਸ਼ਾਨੀ ਕੋਈ?
ਨਹੀਂ, ਕੋਈ ਗੱਲ ਨਹੀਂ, ਸਾਨੂੰ ਪਰੇਸ਼ਾਨੀ ਕੋਈ ਨਹੀਂ ਮਹਾਰਾਜ। ਠੀਕ ਹੈ।
ਤੁਸੀਂ ਦੇਖਿਆ ਕਿ ਲੋਕ ਵੀ ਜਿਹੜੇ ਵੋਟ ਪਾ ਕੇ ਜਾ ਰਹੇ ਨੇ ਪੂਰੀ ਤਰ੍ਹਾਂ ਖੁਸ਼ ਨੇ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਗੀ। ਪਾਣੀ ਦੀ ਤੁਹਾਨੂੰ ਅੱਗੇ ਵੀ ਦੱਸਿਆ, ਪਾਣੀ ਦੀ ਸੁਵਿਧਾ ਵਾ, ਹਵਾ ਦੀ ਸੁਵਿਧਾ, ਪੱਖੇ ਲੱਗੇ ਹੋਏ ਨੇ ਔਰ ਬਕਾਇਦਾ ਟੈਂਟ ਲਗਾਇਆ ਆ ਵੀ ਲੋਕਾਂ ਨੂੰ ਕੋਈ ਪਰੇਸ਼ਾਨ ਨਾ ਹੋਵੇ। ਹੁਣ ਦੇਖਦੇ ਆ ਚਾਰ ਤਰੀਕ ਨੂੰ ਪਤਾ ਲੱਗੇਗਾ ਕਿ ਇਹ ਲੋਕ ਆਪਣੇ ਅਧਿਕਾਰ ਦਾ, ਆਪਣੀ ਵੋਟ ਦਾ ਇਸਤੇਮਾਲ ਕਰਕੇ ਕਿਸ ਨੇਤਾ ਨੂੰ ਜਿਹੜਾ ਇਹ ਚੁਣਦੇ ਆ ਔਰ ਕਿਹੜੀ ਸਰਕਾਰ ਜਿਹੜੀ ਆ ਸੈਂਟਰ ਦੇ ਵਿੱਚ ਬਣਾਉਂਦੇ ਨੇ। ਦੇਖਦੇ ਰਹੋ Prime Savera News। ਮੈਂ ਤਰਸੇਮ ਸਿੰਘ ਭੋਪਾਲ, ਤਰਨਤਾਰਨ।